ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। 3 ਗਾਵਾਂ ਤੇ ਇੱਕ ਔਂਸਰ ਵੱਛੀ ਤੁਹਾਨੂੰ ਦਿਖਾਉਣੀ, ਜਿਨ੍ਹਾਂ 'ਚ 2 ਸੱਜਣਾ ਸੂਈਆਂ ਤੇ ਇੱਕ ਤੋਕੜ ਗੱਭਣ ਆ। ਤੋਕੜ ਗੱਭਣ ਵੀ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਬਾਹਰ ਬੱਝੀ ਆ ਉਹ ਚਿੱਟੇ ਰੰਗ ਦੀ ਤੇ ਵੱਛੀ ਵੀ ਉਹਦੇ ਨਾਲ ਹੀ ਆ। ਤੇ ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਖੜੋ ਤੇ ਤੋਕੜ ਗੱਭਣ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਸ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਜੀ ਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
8567614511।
ਠੀਕ ਹੈ। ਅੱਜ ਹੈਗੇ ਆਪਣੇ ਕੋਲ 4 ਆ।
ਭਾਜੀ ਆਪਣੇ ਕੋਲ ਚਾਰ ਨਗ ਆ, ਜਿਹੜੀਆਂ ਸੂਈਆਂ ਹੱਥ ਜੋੜ ਕੇ ਬੇਨਤੀ ਕੋ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਮੇਰੇ ਘਰੇ ਚੋਲੇ।
ਹਾਂਜੀ।
ਜਿਹੜੀ ਗੱਬਣ ਤੋਕੜ ਮੇਰੇ ਘਰੇ ਚੈੱਕ ਕਰਾ ਲੇ ਜਾਂ ਗੱਡੀ ਤੋਂ ਲਾਦੇ ਚੈੱਕ ਕਰਾ ਲੇ।
ਹਾਂਜੀ। ਹਾਂਜੀ।
ਇੱਕ ਕੰਜ ਵੱਛੀ ਦਾਂਗੇ, ਸਾਲ ਦੀ ਵੀ ਨਹੀਂ ਹੋਈ, ਇੰਨੀ ਝੋਲੀ ਬਣੀ। ਜੇ ਕੋਈ ਵੀ ਸਾਂਭੂਗਾ ਵੱਛੀ ਦਾਂਗੇ 2000 ਦੀ, ਇਹਨੂੰ 5000 ਕਿਰਾਇਆ ਪੈ ਜੂ, ਤਾਂ ਵੀ 7000 ਚ ਵੱਛੀ ਰਹਿ ਜੂ।
ਅੱਛਾ।
ਬਹੁਤ ਹੀ ਆਫਰ ਹੈ ਆਪਣੇ ਕੋਲ।
ਚਲੋ ਕੋਈ ਉਹ ਵਿਖਾਉਂਦੇ ਬਾਅਦ ਚ ਹਨਾ। ਤੇ ਬਾਕੀ ਪਹਿਲਾਂ ਆਹ ਵਾਲੀਆਂ ਗਾਵਾਂ ਦਿਖਾ ਦਈਏ।
ਹਾਂਜੀ ਹਾਂਜੀ। ਬਾਕੀ ਤੁਹਾਡਾ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਹੈ, ਬੜਾ ਸਤਿਕਾਰ ਹੈ। ਮੇਰੇ ਸੱਟ ਲੱਗ ਗਈ, ਵੀਰਾਂ ਭਰਾਵਾਂ ਫੇਰ ਮਾਲ ਘੱਲਿਆ, ਮੇਰੇ ਕੋਲ ਜਾਇਆ ਨਹੀਂ ਗਿਆ।
ਅੱਛਾ, ਹੁਣ ਫੇਰ ਪੈਰ ਤੇ ਸੱਟ ਲੱਗ ਗਈ ਹੈ ਨਾ,
ਮੇਰੀ ਹਾਂ ਸੱਟ ਲੱਗ ਗਈ, ਪਿਛਲੀ ਵੀਡੀਓ ਵੀ ਆਪਣੀ ਮਿਸ ਹੋ ਗਈ ਸੱਟ ਕਰਕੇ।
ਤਾਈਆਂ ਵੀਡੀਓ ਵਿੱਚ ਇੱਕਦਮ ਮਿਸ ਹੋ ਗਈਆਂ।
ਹਾਂਜੀ,
ਚਲੋ ਫਿਰ ਕੋਈ ਗੱਲ ਨਹੀਂ, ਜੋ ਰੱਬ ਦੇ ਰੰਗ।
ਉਹ ਕੋਈ ਗੱਲ ਨਹੀਂ ਭਾਜੀ। ਵੱਛੀ ਭਾਜੀ ਤਾਜੀ ਸੂਈ ਜੇ, ਬੋਲਾ ਹੋਊਗਾ ਇਹਦੇ ਕੋਲ 8 ਵਜੇ 9 ਵਜੇ, ਬੜੀ ਚੰਗੀ ਵੱਛੀ ਹੈ।
ਠੀਕ ਆ। ਅੱਛਾ, ਠੀਕ ਆ।
ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ। ਆਹ ਵੇਖੋ ਨਾੜੂ ਨਾਲ ਜੇ ਬੱਚੇ ਦਾ, ਬੱਚਾ ਬੜਾ ਪਲਿਆ ਦੇਤਾ ਵਹਿਣ ਨੂੰ, ਲੱਪਾ ਲੁੱਪਾ ਲੱਗ ਗਿਆ ਵਾ।
ਨਾੜੂ ਬੱਚੇ ਦਾ ਤਾਜ਼ਾ ਹੀ ਨਾਲ ਆ ਜਿਹੜਾ। ਹਾਂਜੀ।
ਦੂਜਾ ਸੂਆ ਵਹਿੜਿਆ ਕਾਹਨੂੰ ਗੱਲਾਂ।
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਜੀ, ਥਾਣੇ ਚੰਗਾ ਲੱਗਾ।
ਥਾਣ ਥੁਣ ਵੇਖੋ ਤੇ ਆ ਵੇਖੋ ਭਾਈ ਦੰਦ ਦੁੰਦ ਵੇਖੋ, ਇਹ ਵੇਖੋ ਤੇ ਕੈਂ ਵਧੀਆ ਵੱਛੀ।
ਠੀਕ ਆ।
ਹਾਂਜੀ
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਭਾਜੀ, ਜੇ ਕੋਈ ਸੇਵਾ ਵਾਲਾ ਲੈ ਜੂ 12-13 ਕਿਲੋ ਦਊਗੀ, ਨਹੀਂ ਤੇ ਨਾਰਮਲ ਸੇਵਾ ਤੇ ਵੀ 11-12 ਕਿਲੋ ਦਊਗੀ।
ਠੀਕ ਹੈ, 12 ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰ ਸਕਦੇ।
ਹਾਂਜੀ, ਸਾਈ ਸਾਈ ਪਾ ਦੇ ਮੇਰਾ ਭਰਾ, ਚੌਥੇ ਦਿਨ ਨੂੰ 12 ਕਿਲੋ ਚਵਾ ਦੂੰਗਾ।
ਅੱਛਾ।
ਇਹ ਨਹੀਂ ਹੁਣ ਜਾ ਕੇ ਬੰਨ੍ਹ ਦਈਏ ਤੇ ਫਿਰ ਉਹ ਤੇ ਗੱਲ ਬਣਦੀ ਨਹੀਂ।
ਬਾਕੀ ਇਹ ਦੁਪਹਿਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਵੈਸੇ ਵੀ ਹਵਾਨੇ ਤੇ ਤੱਕ ਥੋੜੀ ਗਾਂਹ ਨੂੰ ਰੱਖਦੇ।
ਭਾਜੀ ਆਉਣ ਹੀ ਡਿਆ ਮਾਲ, ਵੇਖੀ ਫੋਨ ਨਹੀਂ ਆ ਗਿਆ ਕੋਈ।
ਇੱਕ ਵਾਰੀ ਆ ਪਿੱਛੇ ਵੀ ਦੇਖ ਸਕਦੇ ਜੀ, ਆਹ ਦੇਖ ਸਕਦੇ।
ਭਾਜੀ ਵੱਛੀ ਨੂੰ ਚਵਾ ਤੇ ਥਣ ਤੇ ਚੱਡਾ ਲੱਗਾ 60,000 ਲੱਗਾ, ਪਰ 30,000 ਦੀ ਵੱਛੀ ਦੇਣੀ ਮੈਂ, ਜੈਸ ਨੂੰ ਮੁੱਲ 32,000 ਰੁਪਈਆ।
ਠੀਕ ਆ। ਅੱਛਾ,
ਕੋਈ 28,000 ਵਾਲਾ ਨਾ ਮੇਰਾ ਵੀਰ ਫੋਨ ਲਾਵੇ, ਚੰਗੀ ਲੱਗਦੀ ਲੈ ਜਾਣੀ ਤੇ ਰਹਿਣ ਦੇ, ਦੇ ਹੀ ਦੇਣੀ ਭਾਜੀ ਮੈਂ।
30,000 ਦੀ ਜਿਹੜੀ ਜੱਸ ਨੂੰ ਦੇ ਦੇਣੀ। ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਭਾਜੀ ਦੁੱਧ 10 ਕਿਲੋ।
ਹਾਂਜੀ।
ਉਹ ਵੱਛੀ ਕੋ ਮਹੀਨੇ ਦੀ ਲਾ ਲੇ ਤੇ ਭਾਵੇਂ ਕੋਈ 20 ਦਿਨਾਂ ਦੀ ਲਾ ਲੇ, ਚੰਗੀ ਬਰੀਡ ਦੀ ਵੱਛੀ ਆ, ਸਾਹੀਵਾਲ ਜਰਸੀ ਕ੍ਰੋਸ ਆ।
ਆਹ ਵੱਛੀ ਜੀ ਤੁਹਾਡੇ ਸਾਹਮਣੇ। ਠੀਕ ਆ।
ਵੇਖੋ ਝੋਲੀ ਝਾਲੀ ਵੇਖੋ, ਆ ਵੇਖੋ
ਠੀਕ ਹੈ ਜੀ।
ਚਲੋ ਕੋਈ ਨਹੀਂ, ਛੱਡ ਦੋ।
ਹਾਂਜੀ।
ਤੋਰੋ ਫਿਰ ਇਹਨੂੰ ਵੀ। ਦੁੱਧ ਇਹਦੇ ਕੋਲ ਵੀ 10 ਲੀਟਰ ਜਿਹੜਾ ਕਹਿੰਦੇ ਵੀ ਹੈਗਾ।
ਭਾਜੀ ਚੁਆ ਪਸਵਾ ਬਹੁਤਾ ਹੀ ਚੰਗਾ ਲੱਗਾ
ਬਾਕੀ ਇਹ ਆ ਵੀ ਸਾਨੂੰ ਸਟਾਲੇ ਸਟੂਲਿਆਂ 'ਚ ਗਾਵਾਂ ਨੇ ਦੁੱਧ ਵਧਣਾ ਹੀ ਆ।
ਭਾਜੀ, ਡਰਦੀਆਂ ਥੋੜੀਆਂ ਆਈਆਂ ਆ।
ਹਾਂਜੀ।
ਘਰਾਂ 'ਚ ਮਾਲ ਨਹੀਂ ਨਾ ਨਿਕਲਿਆ ਹੁੰਦਾ, ਬੱਚਾ ਜਿਹਾ ਕਰਦੀ ਥੋੜਾ।
ਹਾਂਜੀ।
ਬੂਥੀ ਵੇਖੋ ਵੱਛੀ ਦੀ।
ਬਾਕੀ ਇਹ ਟਾਈਮ ਜਿਹੜਾ ਦੁਪਹਿਰ ਦਾ ਵਾ ਵੀਡੀਓ ਬਣਾਉਣ ਦਾ, ਸ਼ਾਮ ਤੱਕ ਆਪਣੇ ਫਿਰ ਉਸ ਹਿਸਾਬ ਨਾਲ ਤਿਆਰੀ ਕਰ ਲੂਗੀਆਂ।
ਵੇਖੋ ਵੱਛੀ ਭਾਜੀ, ਵੱਛੀ 45,000 ਦੀ ਆ ਬਸ।
ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ ਉਤਰ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਭਾਜੀ ਫੈਟ ਬੜੀ ਆਉਂਦੀ ਜੇ, ਜੇ ਸਾਡੇ ਕੋਲ ਹੋਵੇ ਭਾਜੀ ਬਰਸਣ ਤੇ 14 ਕਿਲੋ ਦੁੱਧ ਚਵਾ ਕੇ ਦਈਏ।
ਹਾਂਜੀ।
ਹੁਣ ਕੋ ਭਾਵੇਂ ਕੋ 8 ਲੈ ਜੇ, ਭਾਵੇਂ ਕੋ 7 ਕਰਕੇ ਲੈ ਜੇ, ਮੁੱਲ 40 ਕਰਾਂ 45 ਕਰਾਂ, 30,000 ਦੀ ਦੇਣੀ, 28 29 ਵਾਲਾ ਉਹਨਾਂ ਫੋਨ ਲਾ ਲਓ।
ਠੀਕ ਹੈ ਜੀ। ਹਾਂਜੀ। ਅੱਛਾ, ਇਹ ਵੀ 30 ਦੀ ਆ।
ਹਾਂਜੀ,
ਕਰੇ ਫੜਿਓ ਚੰਗੀ ਤਰ੍ਹਾਂ, ਹਵਾਨਾ ਦਿਖਾ ਦਈਏ ਤਾਂ।
ਥੋੜਾ ਬਹਾਨਾ ਨਾ ਨਿੱਗਰ ਰੱਖਦੀ ਵੱਛੀ।
ਠੀਕ ਹੈ।
ਥਣ ਥੁਣ ਬੜਾ ਚੰਗਾ ਲੱਗਾ, ਚਵਾ ਚੂ ਬੜਾ ਚੰਗਾ,
30 ਦੀ ਭਾਵੇਂ ਕੋਈ ਆ ਲੈ ਜੇ, ਭਾਵੇਂ ਕੋਈ ਆ ਲੈ ਜੇ।
ਤੇ ਭਾਵੇਂ ਕੋ ਉਹ ਲੈ ਜੇ। ਹਾਂਜੀ, 28 ਵਾਲਾ ਨਾ ਫੋਨ ਲਾਵੇ ਨਾ 29 ਵਾਲਾ।
ਹਾਂ, ਜਿਹੜੀ ਤੋਕੜ ਗੱਭਣ ਗਾਂ ਆ ਤੇ ਇੱਕ ਆ ਵੱਛੀ ਆ। ਵੱਛੀ ਦੀ ਝੋਲੀ ਹੁਣ ਤੋਂ ਹੀ ਆਪਾਂ ਦੇਖ ਸਕਦੇ ਚੰਗੀ ਆ। ਪਹਿਲਾਂ ਤੁਹਾਨੂੰ ਤੋਕੜ ਗੱਭਣ ਗਾਂ ਦਿਖਾ ਦੀ।
ਵੇਖੋ ਭਾਜੀ ਤੋਹਫਾ।
ਕਿੰਨੇ ਚਿਰ ਦੀ ਚੈੱਕ ਪਾਸ ਹੈ ਵੀਰ ਜੀ ਇਹ?
6 ਮਹੀਨਿਆਂ ਦੀ ਭਾਜੀ, ਸਾਂਭੀ ਨਹੀਂ ਵੱਛੀ
6 ਮਹੀਨੇ ਦੀ ਚੈੱਕ ਪਾਸ ਆ। ਸਾਂਭਣ ਵਾਲੀ ਆ, ਸਾਂਭੀ ਨਹੀਂ।
ਭਾਜੀ। ਹੁਣ 5 ਕਿਲੋ ਦੁੱਧ ਆ, ਜੇ ਮੇਰੇ ਕੋਲ ਬਰਸਨ ਹੋਵੇ ਤਾਂ ਮੈਂ 7-8 ਕਿਲੋ ਚਵਾ ਦਾਂ ਹੁਣੇ, 8 ਕਿਲੋ ਚਵਾ ਬੜਾ ਪਤਾ ਵੀ ਇੱਕ ਥਾਂ ਦੀ ਤਿਲ ਜੇ।
ਅੱਛਾ, ਇੱਕ ਮਗਰਲੇ ਥਣ ਦੀ ਤਿੱਲੜ ਆ ਉਤਰਾਂ ਤੇ ਰੰਗ ਰੂਪ ਦੀ ਸੋਹਣੀ ਆ, ਸਾਂਭਣ ਵਾਲੀ ਆ।
ਭਾਜੀ
ਜਿਹੜਾ ਕੋਈ ਲੈ ਜਾਊਗਾ ਪੱਠੇ ਪਾਉਣ ਵਾਲਾ ਤੇ ਇਹਨੇ ਸਾਲੇ ਵੀ ਹੁਣ ਵੀ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ।
ਭਾਜੀ 8 ਕਿਲੋ ਦੁੱਧ ਕਰ ਜੂਗੀ ਹੁਣ ਵੀ।
ਆਹ ਦੇਖ ਸਕਦੇ ਥਣ ਇਹਦੇ, ਉਧਰਲੇ ਥਣ ਦੀ ਤਿੱਲੜ ਆ ਇੱਕ,
ਹਾਂਜੀ ਹਾਂਜੀ, ਦੰਦ ਦੁੰਦ ਵੇਖ ਲਓ ਭਾਜੀ, ਆ ਵੇਖੋ,
ਮਗਰਲਾ ਥਣ ਨਹੀਂ ਚੱਲਦਾ। ਆਹ ਦੇਖ ਸਕਦੇ ਉਤਰਾਂ ਦੰਦਾਂ ਦੁੰਦਾਂ ਦੀ ਕਾਇਮ ਆ ਪੂਰੀ।
ਉਹ ਠੰਡੀ ਉਦਾਂ ਅੱਡੇ ਕਰਕੇ ਕਰਦੀ ਆ, ਵੇਖੋ ਵੇਖੋ।
ਠੀਕ ਆ। ਆਹ ਦੇਖ ਸਕਦੇ ਜੀ, ਬਾਕੀ ਥਣ ਬਿਲਕੁਲ ਓਕੇ ਆ।
ਬਹੁਤੀ ਬਰੀਡ ਬੜੀ ਭਾਜੀ, ਆਪਾਂ ਬਰੀਡ ਕਰਕੇ ਲਈ ਹੈ।
ਠੀਕ ਆ।
ਹਾਂਜੀ ਭਾਜੀ, 16,000 ਦੀ ਦੇਣੀ।
ਤੇ ਮੁੱਲ ਇਹਦਾ? ਜੱਸ ਨੂੰ ਹੀ ਆ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਜੋੜਾ ਕਿੰਨੇ ਦਾ ਦਈਏ ਆਹ ਵਾਲਾ?
ਜੋੜਾ ਭਾਜੀ ਵੱਛੀ ਦੇ ਦਈਏ, ਵੱਛੀ ਤੇ ਭਾਜੀ 10,000 ਦੀ ਝੋਲੀ ਵੇਖੋ, ਪਰ ਦੂਰ ਵਾਲੇ ਵੀਰ ਨੂੰ ਕਿਸੇ ਨੂੰ 5000 ਕਿਰਾਇਆ ਪੈ ਜੇ, ਭਾਵੇਂ 7 ਪੈ ਜੇ, 3000 ਦੀ ਵੱਛੀ ਦਾਂਗਾ।
ਹਾਂਜੀ, 3000 ਦੀ।
ਹਾਂਜੀ, ਜੋੜਾ 18,000 ਦਾ।
ਤੇ ਜੋੜਾ ਹੀ 18,000 ਦਾ। ਇਹ ਲਿਆਓ, ਇਹਨਾਂ ਨੂੰ ਖੋਲ ਹੀ ਦੋ ਮਾਸਾ ਇੱਕ ਵਾਰੀ। ਬਾਕੀ ਵੱਛੀਆਂ ਸਾਂਭਾਂਗੇ ਤੇ ਅਗਾੜੀ ਗਾਵਾਂ ਤਿਆਰ ਹੋਣੀਆਂ ਵਾ।
ਭਾਜੀ ਇਹ ਦੋਵੇਂ ਮਾਵਾਂ ਧੀਆਂ ਬਰੀਡ ਕਰਕੇ ਲਈਆਂ, ਨਹੀਂ ਤੇ ਲੈਣੀਆਂ ਨਹੀਂ।
ਅੱਛਾ, ਇਹਦੇ ਇਸੇ ਗਾਂ ਦੀ ਵੱਛੀ ਏ?
ਹਾਂਜੀ ਹਾਂਜੀ
ਮਾਵਾਂ ਧੀਆਂ ਆਈਆਂ ਦੋਵੇਂ ਜਿਹੜੀਆਂ। ਆ ਜਾ ਲੈ ਆ।
ਭਾਜੀ, ਵੱਛੀ ਕੋ ਸਾਂਭ ਲੂਗਾ ਨਾ, ਵੱਛੀ ਨੇ ਕੋਈ ਪੇਟ ਨਹੀਂ ਛੱਡਿਆ, ਕੋਈ ਗੱਲ ਨਹੀਂ ਬਾਤ ਨਹੀਂ, ਮੂੰਹ ਵੀ ਪੁੱਟ ਕੇ ਵਿਖਾ ਦਿੰਦੇ ਆ।
ਖੀਰੀ ਆ ਜੀ, ਪਿਓਰ ਖੀਰੀ ਹੈ।
ਖੀਰੀ ਹੈ ਜੀ, ਆ ਵੇਖ ਲਓ, ਖੀਰੀ ਹੈ ਜੀ।
ਇੱਕ ਵੀ ਦੰਦ ਨਹੀਂ ਤੋੜਿਆ ਜਿਹੜਾ ਜੀ ਇਹਨੇ। ਠੀਕ ਹੈ ਜੀ, ਲੈ ਆਓ।
ਭਾਜੀ ਜਿਹਨੂੰ ਜਾਤ ਨਸਲ ਦਾ ਪਤਾ ਹੈ, ਪਰਖਾਂ ਹੈ।
ਫੜ।
ਝੋਲੀ ਥੱਲੇ ਇਸ ਤਰ੍ਹਾਂ ਜਿਸ ਤਰ੍ਹਾਂ ਸੂਣ ਵਾਲੀ ਹੁੰਦੀ ਹੈ। ਤੇ ਜੋੜਾ ਜਿਹੜਾ ਵਾ 18,000 ਦਾ ਵਾ। ਬਾਕੀ ਆਪਣੇ ਚੈੱਕ ਪਾਸ ਕਰਵਾ ਕੇ, ਤਸੱਲੀ ਕਰਕੇ ਤੇ ਵੇਸ ਚਾਕ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ।
ਭਾਜੀ ਮਾਲਕ ਆਂਦੇ ਆ, ਮਾਲਕ ਆਂਦੇ ਆਪਾਂ ਟੀਕਾ ਭਰਾਇਆ, 21-22 ਦਿਨ ਹੋ ਗਏ ਆ, ਆਪਾਂ ਕੋਈ ਗਾਰੰਟੀ ਨਹੀਂ ਦੇਣੀ।
ਅੱਛਾ, ਠੀਕ ਹੈ ਜੀ।
ਹਾਂਜੀ।